ਹਾਂਜੀ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਰਖਿਆ। ਮੌਸਮ ਬਹੁਤ ਸੋਹਣਾ ਹੈ ਜੀ ਤੇ ਥੋੜ੍ਹੇ ਦਿਨਾਂ ਤੋਂ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਸੀ। 45 ਦੇ 42 ਤੋਂ ਲੈ ਕੇ 45 ਤੱਕ ਟੈਂਪਰੇਚਰ ਬਹੁਤ ਹਾਈ ਚੱਲ ਰਿਹਾ ਸੀ, ਗਰਮੀ ਵੀ ਅੱਤ ਦੀ ਸੀ ਤੇ ਕੁਦਰਤ ਨੇ ਅੱਜ ਮਿਹਰ ਵਰਸਾਈ ਆ। ਸੋਹਣੀ ਹਵਾ ਚੱਲਦੀ ਆ ਤੇ ਮੀਂਹ ਪੈ ਕੇ ਹਟਿਆ। ਜਿਹੜੇ ਜਾਨਵਰ, ਆਹ ਦੇਖੋ ਪੰਛੀ ਕਿੱਦਾਂ ਚਹਿਕਾਂ ਦੀਆਂ ਆਵਾਜ਼ਾਂ ਆਉਂਦੀਆਂ, ਕਿੱਦਾਂ ਉਹਦੇ ਆਨੰਦ ਲੈ ਰਹੇ, ਇੱਕ ਦੂਜੇ ਦੇ ਵਿੱਚ ਵੱਜ ਵੱਜ ਕੇ ਪੂਰਾ ਆਨੰਦ ਮਾਣ ਰਹੇ ਆ ਜੀ ਮੌਸਮ ਦਾ। ਮੈਂ ਕਿਹਾ ਚਲੋ ਵੀ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਥੋੜ੍ਹੀਆਂ ਇੱਕ ਗੱਲਾਂ ਕਰਦੇ ਹਾਂ। ਮੌਸਮ ਬਹੁਤ ਵਧੀਆ ਲੱਗਾ ਅੱਜ, ਹਵਾ ਵੀ ਚੱਲਦੀ ਹੈ, ਸਵੇਰ ਦਾ ਟਾਈਮ ਆ। ਮਹਾਰਾਜ ਜੀ ਨੇ ਦੱਸਿਆ ਵੀ ਪਵਨ ਗੁਰੂ ਪਾਣੀ ਪਿਤਾ, ਜਿਹੜੀ ਹਵਾ ਆ ਸਾਡੇ ਸਰੀਰ ਲਈ ਸਭ ਤੋਂ ਪਹਿਲਾਂ ਸ਼ੁੱਧ ਜਿਹੜੀ ਹਵਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਦੂਸਰੇ ਨੰਬਰ 'ਤੇ ਪਾਣੀ ਨੂੰ ਪਿਤਾ ਦੱਸਿਆ ਆ। ਇਹਦੀ ਇੱਕ ਪਿਓ ਦੀ ਤਰ੍ਹਾਂ ਸਾਂਭ ਸੰਭਾਲ ਸਾਨੂੰ ਕਰਨੀ ਚਾਹੀਦੀ ਆ ਪਾਣੀ ਦੀ। ਤੇ ਮਾਤਾ ਧਰਤ ਮਹੱਤ, ਇਹ ਜਿਹੜੀ ਧਰਤੀ ਆ ਇਹ ਸਾਡੀ ਮਾਂ ਆ। ਇਹ ਇਕੱਲਾ ਹੀ ਮਨੁੱਖਾਂ ਲਈ ਨਹੀਂ, ਜਿੰਨੇ ਵੀ ਸਾਡੇ ਜੀਆ ਜਾਨ ਤਾਂ ਕੁਦਰਤ ਨੇ ਇਸ ਸੰਸਾਰ 'ਤੇ ਦੁਨੀਆ 'ਤੇ ਭੇਜੇ ਆ, ਜਿੰਨਾ ਵੀ ਕੋਈ ਜਾਨਵਰ ਪੰਛੀ ਕੋਈ ਵੀ ਲਾ ਲਓ, ਸਾਰਿਆਂ ਨੂੰ ਹਰੇਕ ਚੀਜ਼ ਦੀ ਲੋੜ ਆ ਜੀ, ਚੰਗੇ ਪਾਣੀ ਦੀ ਵੀ ਤਾਂ ਚੰਗੀ ਹਵਾ ਦੀ ਵੀ। ਇਹਨਾਂ ਨੂੰ ਜਿਹੜੀ ਆਸ ਆ ਉਹ ਵੀ ਬੰਦਿਆਂ 'ਤੇ ਹੁੰਦੀ ਆ ਤੇ ਪਰ ਸਾਡੇ ਕੋਲੋਂ ਇਹ ਚੀਜ਼ਾਂ ਤਿੰਨੇ ਗਵਾ ਚੁੱਕੀਆਂ। ਅਤੇ ਜ਼ਮੀਨ 'ਤੇ ਦਿਨ ਬਰ ਦਿਨ ਜਿਹੜੇ ਦਰੱਖਤ ਆ ਉਹ ਵੀ ਖਤਮ ਹੋਈ ਜਾਂਦੇ ਆ। ਜੇ ਜ਼ਮੀਨ ਤੋਂ ਦਰੱਖਤ ਖਤਮ ਹੋ ਗਏ ਤਾਂ ਚੰਗੇ ਪਾਣੀ ਦੀ ਆਪਾਂ ਨੂੰ ਵੀ ਆਸ ਕਰਨੀ ਉਹ ਛੱਡ ਦੇਣੀ ਚਾਹੀਦੀ ਆ। ਅਤੇ ਇਹ ਜਿਹਨੂੰ ਆਪਾਂ ਮਾਂ ਕਹਿੰਦੇ ਆ, ਇਹਦਾ ਤਾਂ ਫਿਰ ਆਪਣੇ ਆਪ ਹੀ ਤਹਿਸ ਨਹਿਸ ਹੋਈ ਜਾਣਾ, ਕਿਉਂਕਿ ਜਿਹੜੀ ਜ਼ਮੀਨ ਵਾ, ਕੋਈ ਵੀ ਆਪਾਂ ਫਸਲ ਬੀਜਦੇ ਹਾਂ, ਇਹ ਦਵਾਈ ਤੋਂ ਬਿਨਾਂ ਇਹ ਵੀ ਹੁੰਦੀ ਨਹੀਂ, ਇਹ ਵੀ ਦਵਾਈਆਂ 'ਤੇ ਲੱਗ ਚੁੱਕੀ ਆ। ਕੋਈ ਸਮਾਂ ਇੱਦਾਂ ਦਾ ਹੁੰਦਾ ਸੀ ਵੀ ਜਿਹੜੀ ਦੇਸੀ ਢੇਰਾਂ ਦੇ ਉੱਪਰ ਫਸਲ ਚੰਗੀ ਹੁੰਦੀ ਸੀ ਅਤੇ ਚੰਗਾ ਆਪਾਂ ਝਾੜ ਲੈਣ ਲਈ ਅਤੇ ਆਪਾਂ ਦਵਾਈਆਂ ਵੱਖਰੀ ਵੱਖਰੀ ਤਰ੍ਹਾਂ ਦੀਆਂ ਪਾਉਂਦੇ ਹਾਂ। ਅਤੇ ਕਈ ਜਗ੍ਹਾ 'ਤੇ ਜ਼ਮੀਨ ਨੂੰ ਕੈਂਸਰ ਵੀ ਹੋਇਆ, ਜਿਹੜੀ ਸਰਕਾਰ ਨੇ ਬੈਨ ਵੀ ਕੀਤੀਆਂ। ਉਹਦਾ ਕਾਰਨ ਜਿਹੜਾ ਇਹੀ ਆ, ਜਿਹੜੇ ਆਪਾਂ ਜ਼ਹਿਰੀਲੀਆਂ ਦਵਾਈਆਂ ਪਾਉਂਦੇ ਹਾਂ, ਉਹਦੇ ਨਾਲ ਜ਼ਮੀਨ ਕਈ ਜਗ੍ਹਾ 'ਤੇ ਜ਼ਮੀਨ ਨੂੰ ਬੈਨ ਵੀ ਕੀਤਾ ਆ ਅਤੇ ਜ਼ਮੀਨ ਵੀ ਕੈਂਸਰ, ਕਹਿੰਦੇ ਜ਼ਮੀਨ ਨੂੰ ਕੈਂਸਰ ਹੋਇਆ, ਜ਼ਮੀਨ ਖਰਾਬ ਹੋ ਗਈ, ਉਹ ਫਸਲ ਬੀਜ ਜਿਹੜੀ ਫਸਲ ਬੀਜਣ ਦੇ ਯੋਗ ਨਹੀਂ ਉਹ ਜ਼ਮੀਨ ਰਹੀ। ਆਪਾਂ ਪਰ ਮਹਾਰਾਜ ਨੇ ਸਾਨੂੰ ਇਹ ਦੱਸਿਆ ਵੀ ਚੰਗੀ ਹਵਾ ਜੇ ਤੁਹਾਨੂੰ ਚਾਹੀਦੀ ਆ ਅਤੇ ਚੰਗਾ ਪਾਣੀ ਚਾਹੀਦਾ ਤਾਂ ਸਾਨੂੰ ਇਹ ਜਿਹੜੀ ਧਰਤੀ ਮਾਂ ਹੈ, ਸਾਨੂੰ ਸਾਂਭਣ ਦੀ ਬਹੁਤ ਜ਼ਿਆਦਾ ਜ਼ਰੂਰਤ ਲੋੜ ਆ। ਭਾਵੇਂ ਸਾਲ ਦੇ ਵਿੱਚ ਇੱਕ ਦੋ ਦਰੱਖਤ ਲਾਵੋ, ਲਾਓ ਜ਼ਰੂਰ। ਮੈਂ ਵੀ ਐਤਕੀ ਕਦੀ ਡੇਕਾਂ ਲਾ ਲਈ ਦੀਆਂ, ਤਾਂ ਪਿੱਛੇ ਜਿਹੇ ਆਪਾਂ ਅੰਬ ਲਾਇਆ। ਇੱਦਾਂ ਥੋੜ੍ਹੇ ਥੋੜ੍ਹੇ ਦਰੱਖਤ ਜ਼ਰੂਰ ਲਾਉਣੇ ਚਾਹੀਦੇ ਆ, ਤਾਂ ਇਹ ਬੰਦੇ ਦੇ ਲਈ ਸਿਹਤ ਲਈ ਬਹੁਤ ਲਾਭਦਾਇਕ ਆ। ਤਾਂ ਜਿਹੜੇ ਜਾਨਵਰ ਵਾ, ਉਹਨਾਂ ਵਿਚਾਰਿਆਂ ਦਾ ਕਿਹੜਾ ਕੋਈ ਘਰ ਵਾ, ਤਾਂ ਉਹਨਾਂ ਨੇ ਵੀ ਦਰੱਖਤਾਂ ਦੇ ਉੱਪਰ ਆਲ੍ਹਣੇ ਦੇ ਕੇ ਆਪਣੇ ਬੱਚੇ ਪਾਲਣੇ ਆ। ਕਈ ਜਗ੍ਹਾ ਦੇਖੀ ਦੇ ਨੇ ਗਰਮੀ ਦੇ ਕਾਰਨ ਉੱਦਾਂ ਜਾਨਵਰ ਡਿੱਗੀ ਜਾਂਦੇ ਆ, ਪਾਣੀ ਤੋਂ ਥਿਆਏ ਪਿਆਸੇ, ਨਾ ਉਹਨਾਂ ਨੂੰ ਪਾਣੀ ਲੱਭਦਾ ਆ, ਨਾ ਉਹਨਾਂ ਨੂੰ ਦਰੱਖਤ ਲੱਭਦੇ ਆ। ਹੁਣ ਤਾਂ ਜਿਹੜੇ ਆਲ੍ਹਣੇ ਆ ਉਹ ਵੀ ਰੈਡੀਮੇਡ ਆਉਣ ਲੱਗ ਪਏ। ਅੱਗੇ ਦਰੱਖਤ ਹੁੰਦੇ ਸੀ, ਦਰੱਖਤਾਂ ਦੇ ਉੱਪਰ ਆਲ੍ਹਣੇ ਪਾਉਣੇ, ਬਾਲੇ ਵਾਲੀਆਂ ਛੱਤਾਂ ਦੇ ਵਿੱਚ ਚਿੜੀਆਂ ਨੇ ਆਲ੍ਹਣੇ ਪਾਉਣੇ, ਨੜੇ ਵਾਲੀਆਂ ਛੱਤਾਂ ਦੇ ਵਿੱਚ ਆਲ੍ਹਣੇ ਪਾਉਣੇ। ਉਹ ਸਾਰਾ ਹੀ ਜਿਹੜਾ ਉਹ ਸਮਾਂ ਉਹ ਜਾਂਦਾ ਲੱਗਾ ਸਾਡੇ ਹੱਥੋਂ। ਪੱਕੇ ਮਹਿਲ, ਘਰਾਂ ਦੀਆਂ ਛੱਤਾਂ ਨੇ ਜਿਹੜੇ ਜਾਨਵਰ ਪੰਛੀ, ਇਹਨਾਂ ਦਾ ਚੰਗਾ ਜਿਹੜਾ ਜੀਵਨ ਉਹ ਵੀ ਖੋਹ ਲਿਆ।
ਸੋ ਇਹ ਗੱਲਾਂ ਦੇ ਵਿੱਚ ਜਿਹੜਾ ਆਪਾਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਗੁਰਬਾਣੀ ਦੇ ਵਿੱਚ। ਮਹਾਰਾਜ ਨੇ ਵੀ ਸਾਨੂੰ ਇਹੀ ਦੱਸਿਆ, ਇਹ ਜਿਹੜੀ ਕੁਦਰਤ ਵਾ, ਇਹਦਾ ਨਾ ਕੋਈ ਰੂਪ ਆ, ਨਾ ਇਹਦੀ ਕੋਈ ਰੇਖਾ ਆ ਤੇ ਨਾ ਇਹਦਾ ਕੋਈ ਰੰਗ ਵਾ। ਜੇ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਆ ਤਾਂ ਤੁਹਾਨੂੰ ਰੱਬ ਲੱਭਣ ਦੀ ਕਿਤੇ ਲੋੜ ਨਹੀਂ। ਕੁਦਰਤ ਕਿਹਦੇ ਵਿੱਚ ਵਾ? ਇਹ ਜਿੰਨੇ ਵੀ ਬੰਦੇ ਦੇ ਸਹਾਰੇ, ਚਾਹੇ ਕੋਈ ਜਾਨਵਰ ਲਾ ਲਓ, ਚਾਹੇ ਕੋਈ ਪੰਛੀ ਲਾ ਲਓ, ਜਿਹੜਾ ਆਪਣਾ ਕਰਕੇ ਨਹੀਂ ਖਾ ਸਕਦੇ। ਬੰਦਾ ਤਾਂ ਆਪਣਾ ਕਰਕੇ ਹਰੇਕ ਹੱਥਾਂ ਦੇ ਨਾਲ ਹਰੇਕ ਚੀਜ਼ ਹਾਸਲ ਕਰ ਲੈਂਦਾ ਆ, ਪਰ ਇਹ ਜਿਹੜੇ ਜਾਨਵਰ ਆ ਵਿਚਾਰੇ ਕਿਤੇਓਂ ਗੰਦ ਦੇ ਵਿੱਚ ਕਿਤੇ ਮੂੰਹ ਮਾਰ ਕੇ ਆਪਣਾ ਢਿੱਡ ਭਰਦੇ ਆ, ਤਾਂ ਕਦੀ ਕਿਤੇ ਇਹਨਾਂ ਦਾ ਜਿਹੜਾ ਜੀਵਨ ਵਾ ਉਹ ਬੰਦੇ ਦੇ ਸਿਰ 'ਤੇ ਟਿਕਿਆ ਆ। ਜਿੰਨਾ ਆਪਾਂ ਇਹ ਜਾਨਵਰਾਂ ਨੂੰ ਪਿਆਰ ਕਰਾਂਗੇ, ਇਹ ਦੁੱਗਣਾ ਤਿੱਗਣਾ ਸਾਡਾ ਮੋਹ ਕਰਦੇ ਆ। ਚਾਹੇ ਤੁਸੀਂ ਕੋਈ ਪੰਛੀ ਲਾ ਲਓ, ਚਾਹੇ ਕੋਈ ਕੁੱਤਾ ਲਾ ਲਓ, ਜਾਂ ਕੋਈ ਪਸ਼ੂ ਕੋਈ ਵੀ ਲਾ ਲਓ ਤੁਸੀਂ, ਬੰਦੇ ਨਾਲ ਇੱਕ ਪਰਿਵਾਰ ਵਾਂਗੂ ਹੀ ਸਾਨੂੰ ਪਿਆਰ ਕਰਦੇ ਆ। ਜੇ ਆਪਾਂ ਇਹਨਾਂ ਨੂੰ ਕਰਾਂਗੇ, ਸਾਨੂੰ ਦੁੱਗਣਾ ਪਿਆਰ ਕਰਕੇ ਮੋੜਦੇ ਆ ਇਹ। ਇਹ ਕੁਦਰਤ ਵਾ ਜੀ। ਤਾਂ ਜੇ ਆਪਾਂ ਦਰਖਤ ਲਾਵਾਂਗੇ ਤੇ ਦਰਖਤਾਂ ਦੇ ਨਾਲ ਇੱਕ ਤਾਂ ਜਿਹੜੀ ਸਾਡੀ ਧਰਤੀ ਦੇ ਵਿੱਚ ਆਪਣੇ ਜ਼ਹਿਰੀਲੀਆਂ ਦਵਾਈਆਂ ਪੈਂਦੀਆਂ ਨੇ ਫਸਲਾਂ ਨੂੰ, ਇਹ ਜਿਹੜਾ ਦਰਖਤ ਵਾ ਇਹ ਜ਼ਹਿਰੀਲੀਆਂ ਜਿਹੜੀਆਂ ਗੈਸਾਂ ਆ ਉਹ ਸਾਰੀ ਆਪਣੇ ਅੰਦਰ ਸੋਖਦਾ ਹੈ ਤੇ ਜਿਹੜੀ ਸ਼ੁੱਧ ਵਾ ਉਹ ਇਹ ਹਵਾ ਛੱਡਦਾ ਆ। ਤਾਂ ਇਸ ਕਰਕੇ ਜਿੰਨੇ ਵੀ ਸਾਡੇ ਕਿਸਾਨ ਵੀਰ ਆ, ਘਰਾਂ ਦੇ ਵਿੱਚ ਵੀ ਜੇ ਕੋਈ ਜਗ੍ਹਾ ਆ, ਉਹ ਫੁੱਲ ਬੂਟੇ ਜ਼ਰੂਰ ਲਾਇਆ ਕਰੋ ਜੀ। ਜਿੰਨੇ ਫੁੱਲ ਬੂਟੇ ਆ, ਇਹ ਵੀ 5, 6, 6 ਘੰਟੇ ਆਕਸੀਜਨ ਦਿੰਦੇ ਆ। ਤਾਂ ਜਿਨ੍ਹਾਂ ਦੀਆਂ ਮੋਟਰਾਂ ਆ, ਉਹਨਾਂ 'ਤੇ ਵੀ ਦੋ ਦੋ ਤਿੰਨ ਤਿੰਨ ਦਰਖਤ ਜਿਹੜੇ ਜ਼ਰੂਰ ਲਾਇਆ ਕਰੋ। ਆਹ ਦੇਖੋ, ਅੱਜ ਕਿੰਨੀ ਸੋਹਣੀ ਹਵਾ ਚੱਲਦੀ ਆ। ਤਾਂ ਇਹ ਜਿਹੜੇ ਜਾਂ ਪੰਛੀ ਆ, ਇਹਨਾਂ ਨੇ ਵੀ ਕਿਤੇ ਨਾ ਕਿਤੇ ਆਪਣੇ ਬੱਚੇ ਜਿਹੜੇ ਪਾਲਣੇ ਆ। ਤਾਂ ਮਹਾਰਾਜ ਨੇ ਇਸ ਕਰਕੇ ਦੱਸਿਆ ਆ ਵੀ ਜਿਹੜੀ ਸਾਡੀ ਧਰਤੀ ਮਾਂ ਆ, ਇਹ ਇਕੱਲਾ ਸਾਨੂੰ ਧਰਤੀ ਮਾਂ ਨਹੀਂ ਸਾਡੀ ਅਸੀਂ ਕੋਲੋਂ ਗਵਾਈ, ਦੁਨਿਆਵੀ ਮਾਂ ਇਹ ਵੀ ਅਸੀਂ ਕੋਲੋਂ ਗਵਾ ਲਈ। ਬਿਰਧ ਆਸ਼ਰਮ ਹੱਦੋਂ ਵੱਧ ਬਣ ਗਏ ਆਪਣੇ। ਜਿਹੜੀ ਸਾਡੀ ਮਾਂ ਬੋਲੀ, ਸਾਡੀ ਭਾਸ਼ਾ ਆ, ਉਹ ਵੀ ਹੱਦੋਂ ਵੱਧ ਹੀ ਆਪਾਂ ਨੇ ਆਪ ਖਰਾਬ ਕਰ ਲਈ। ਆਪਣੀ ਭਾਸ਼ਾ ਜਿਹੜੀ ਪੰਜਾਬੀ ਆ, ਉਹਨੂੰ ਆਪਾਂ ਛੱਡ ਕੇ ਤਾਂ ਹੋਰ ਭਾਸ਼ਾਵਾਂ ਨੂੰ ਅਹਿਮੀਅਤ ਦੇਣ ਲੱਗ ਪਏ ਹਾਂ। ਤਾਂ ਇਹਦੇ ਵਿੱਚ ਹੀ ਬਹੁਤ ਜ਼ਿਆਦਾ ਮਿਲਾਵਟ ਹੋਣ ਲੱਗ ਪਈ, ਇਹ ਵੀ ਸਾਡੇ ਹੱਥੋਂ ਨਿਕਲ ਗਈ। ਤਾਂ ਤੀਸਰੇ ਨੰਬਰ 'ਤੇ ਆਪਣੀ ਇਹ ਜਿਹੜੀ ਧਰਤੀ ਮਾਂ ਆ, ਇਹ ਵੀ ਸਾਡੇ ਹੱਥੋਂ ਨਿਕਲ ਗਈ। ਪੰਜਾਬੀਆਂ ਦੇ ਵੱਸ ਕੋਈ ਸਮਾਂ ਸੀ ਜਿਹੜੇ ਗੁਰ ਪੀਰਾਂ ਦੀ ਸੋਨੇ ਦੀ ਚਿੜੀ ਜਿਹਨੂੰ ਆਪਾਂ ਕਹਿੰਦੇ ਸੀ, ਇਹ ਤਿੰਨੇ ਚੀਜ਼ਾਂ ਸਾਡੇ ਹੱਥੋਂ ਨਿਕਲ ਗਈਆਂ। ਇੱਕ ਸਾਡਾ ਖਵਾਹਿਸ਼ਾਂ, ਸਾਡਾ ਜਿਹੜਾ ਜਿੰਨਾ ਅਸੀਂ ਚੰਗਾ ਜੀਵਨ ਲੱਭਦੇ ਲੱਭਦਿਆਂ ਨੇ ਇਹ ਸਾਡੀਆਂ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਸੀ, ਤਾਂ ਜਿਨ੍ਹਾਂ ਨੂੰ ਗੁਰ ਪੀਰਾਂ ਨੇ ਵੀ ਬਹੁਤ ਚੰਗੀ ਅਹਿਮੀਅਤ ਦਿੱਤੀ, ਜਿਨ੍ਹਾਂ ਨੂੰ ਰੱਬ ਮੰਨਿਆ, ਉਹ ਅਸੀਂ ਤਿੰਨੇ ਚੀਜ਼ਾਂ ਆਪਣੇ ਹੱਥੋਂ ਗਵਾ ਕੇ ਬੈਠ ਗਏ ਹਾਂ। ਅਤੇ ਇਹ ਗਵਾ ਕੇ ਵੀ ਜੇ ਆਪਾਂ ਸੁੱਖ ਵਿਦੇਸ਼ਾਂ ਦੇ ਵਿੱਚ ਵੀ ਗਏ ਹਾਂ ਸੁੱਖ ਭਾਲਣ ਲਈ, ਤਾਂ ਸੁੱਖ ਵੀ ਜਿਹੜਾ ਪਰਮਾਤਮਾ ਨੇ ਦੱਸਿਆ ਵੀ ਸੁੱਖ ਵੀ ਜਿਹੜਾ ਤੁਹਾਡੇ ਮੁਕੱਦਰਾਂ ਦੇ ਵਿੱਚ, ਜਾਂ ਤੁਸੀਂ ਕੋਈ ਕਰਮ ਹੀ ਨਹੀਂ, ਸੁੱਖ ਵੀ ਤੁਹਾਡੇ ਮੁਕੱਦਰਾਂ ਦੇ ਵਿੱਚ ਜੇ ਹੋਊਗਾ ਤਾਂ ਉਹਦੀ ਕੋਈ ਆਸ ਵਾ, ਨਹੀਂ ਤਾਂ ਜੇ ਤੁਸੀਂ ਕਹੋ ਬਈ ਅਸੀਂ ਇਹ ਚੀਜ਼ਾਂ ਗਵਾ ਕੇ ਅਸੀਂ ਸੁੱਖ ਲੱਭ ਲੈਣਾ, ਉਹ ਤਾਂ ਨਹੀਂ ਸਾਨੂੰ ਮਿਲਣਾ। ਹੁਣ ਕਈ ਆ ਬਜ਼ੁਰਗ ਇੱਥੇ ਪੰਜਾਬ ਦੇ ਵਿੱਚ ਬਜ਼ੁਰਗ ਰੁਲਦੇ ਆ, ਅਤੇ ਕਈਆਂ ਵਿਚਾਰੇ ਨੇ ਚੰਗੀਆਂ ਜ਼ਮੀਨਾਂ ਇੱਥੇ ਪੰਜਾਬ ਦੇ ਵਿੱਚ ਜ਼ਮੀਨਾਂ 'ਤੇ ਕਬਜ਼ੇ ਕਰ ਲਏ ਆ। ਹਾਂ, ਉਹ ਉਹਨਾਂ ਨੂੰ ਪਛਤਾਵਾ ਇਸ ਗੱਲ ਦਾ ਵੀ ਸਾਡੀ ਜ਼ਮੀਨ 'ਤੇ ਕਬਜ਼ਾ ਹੋ ਗਿਆ। ਜਿਹੜੇ ਬਜ਼ੁਰਗ ਵਾ ਉਹ ਇੱਦਾਂ ਹੀ ਘਰਾਂ ਦੇ ਵਿੱਚ ਰੁਲਦੇ ਆ, ਸਾਰਾ ਸਾਰਾ ਟੱਬਰ ਪਰਿਵਾਰ ਬਾਹਰ ਬੈਠਾ ਹੈ। ਇਹ ਜਿਹੜੀਆਂ ਸਾਡੀਆਂ ਪੰਜਾਬ ਜਿਹਨੂੰ ਆਪਾਂ ਜਿਹਦੀ ਬਦੌਲਤ ਆਪਾਂ ਸੋਨੇ ਦੀ ਚਿੜੀ ਪੰਜਾਬ ਨੂੰ ਕਹਿੰਦੇ, ਗੁਰ ਪੀਰਾਂ ਦੀ ਧਰਤੀ, ਇਹ ਤਿੰਨੇ ਚੀਜ਼ਾਂ ਸਾਡੇ ਹੱਥੋਂ ਗਵਾਚ ਗਈਆਂ। ਨਾ ਸਾਡੇ ਕੋਲ ਦੁਨਿਆਵੀ ਮਾਂ ਸਾਂਭੀ ਗਈ, ਬਿਰਧ ਆਸ਼ਰਮ ਆਵਾਗੌਣ ਹਰੇਕ ਜ਼ਿਲ੍ਹੇ ਦੇ ਵਿੱਚ ਆਵਾਗੌਣ ਬਣੇ ਹੋਏ ਆ ਸਾਰੇ। ਮੇਰੇ ਹਿਸਾਬ ਦੇ ਨਾਲ ਤਾਂ ਘੱਟੋ ਘੱਟ ਦੋ ਤਿੰਨ ਤਿੰਨ ਤਾਂ ਹੋਊਗੇ ਹਰੇਕ ਜ਼ਿਲ੍ਹੇ ਦੇ ਵਿੱਚ, ਜ਼ਿਆਦਾ ਹੋਣੇ ਅੱਵਲ ਤਾਂ।
ਜਿਹੜੀ ਸਾਡੀ ਭਾਸ਼ਾ ਹੈ, ਸਾਡੀ ਬੋਲੀ, ਸਾਡੀ ਮਾਂ ਬੋਲੀ ਭਾਸ਼ਾ ਪੰਜਾਬੀ, ਇਹ ਵੀ ਬਹੁਤ ਹੱਦ ਤੱਕ ਇਹਨੂੰ ਵੀ ਅਸੀਂ ਗਵਾ ਚੁੱਕੇ ਹਾਂ। ਤਾਂ ਇਹ ਜਿਹੜੀ ਦੁਨਿਆਵੀ ਆ, ਜਿੱਥੋਂ ਆਪਾਂ ਕਮਾ ਕੇ ਰੋਟੀ ਖਾਂਦੇ ਸੀ, ਇਹ ਵੀ ਜਿਹੜੀ ਅੱਗੇ ਦੇਸੀ ਢੇਰਾਂ 'ਤੇ ਲੱਗੀ ਹੋਈ ਸੀ, ਉਹ ਵੀ ਅੱਜ ਦਵਾਈਆਂ ਦੇ ਸਹਾਰੇ ਫਸਲ ਹੁੰਦੀ ਹੈ। ਜੇ ਦਵਾਈ ਨਾ ਪਾਓ ਤਾਂ ਤੁਹਾਨੂੰ ਚੰਗੀ ਫਸਲ ਨਹੀਂ ਮਿਲਣੀ। ਇਹ ਤਿੰਨੇ ਚੀਜ਼ਾਂ ਆਪਾਂ ਗਵਾ ਗਏ ਹਾਂ। ਸੋ ਕੋਸ਼ਿਸ਼ ਆਪਾਂ ਕਰੀਏ, ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵਿਦੇਸ਼ਾਂ ਵਿੱਚ ਵੀ ਬੈਠੇ ਨੇ, ਸਾਰਿਆਂ ਨੂੰ ਇਹ ਆ ਵੀ ਦਰੱਖਤ ਜਿਹੜੇ ਜ਼ਰੂਰ ਲਾਓ। ਤੇ ਜੇ ਆਪਾਂ ਦਰੱਖਤ ਲਾਵਾਂਗੇ ਤੇ ਸਾਡੇ ਜਿਹੜਾ ਪਾਣੀ ਦਾ ਪੱਧਰ ਆ, ਇਹਦੇ ਨਾਲ ਮਾਨਸੂਨਾਂ ਜਿਹੜੀ ਪੌਣਾਂ ਆਉਂਦੀਆਂ ਨੇ, ਉਹ ਆਉਣਗੀਆਂ, ਚੰਗੀ ਬਾਰਿਸ਼ ਹੋਵੇਗੀ। ਹਿਮਾਚਲ ਦੇ ਵਿੱਚ ਤੁਸੀਂ ਚੱਲ ਜਾਓ, ਸ਼ਿਮਲੇ ਵੱਲ ਨੂੰ ਚਲੇ ਜਾਓ, ਅਸੀਂ ਆਪਣੇ ਸਾਰਾ ਕੁਛ ਇੱਥੋਂ ਗਵਾ ਕੇ ਤਾਂ ਅਸੀਂ ਉੱਥੇ ਠੰਡ ਦਾ ਚੰਗਾ ਆਨੰਦ ਲੈਣ ਜਾਂਦੇ ਹਾਂ ਹਿਮਾਚਲ ਵੱਲ, ਸ਼ਿਮਲੇ ਵੱਲ। ਤੇ ਜੇ ਆਪਾਂ ਇੱਥੇ ਦਰੱਖਤ ਲਾਈਏ ਤਾਂ ਸਾਡੇ ਵੀ ਇੱਥੇ ਮੌਸਮ ਨੂੰ ਜਿਹੜਾ ਫਰਕ ਉਹ ਪੈ ਸਕਦਾ। ਤੇ ਦੁਬਈ ਵਾਲੇ ਵੀ ਸਾਡੇ ਨਾਲ ਬਹੁਤ ਕਿਤੇ ਅੱਗੇ ਤਰੱਕੀ ਕਰ ਗਏ ਆ। ਆਪਾਂ ਵੱਢ ਵੱਢ ਕੇ ਸਿੱਟੀ ਜਾਂਦੇ। ਸਿਰਫ ਸਾਡੇ ਜਿਹੜਾ ਇੱਥੇ ਆ ਉਹ ਕਾਨੂੰਨ ਨਹੀਂ ਕੋਈ, ਜਿਹਦਾ ਦਿਲ ਕਰਦਾ ਦਰੱਖਤ ਉਹ ਵੱਢ ਕੇ ਸੁੱਟ ਦਿੰਦਾ। ਕਿਸੇ ਤੁਸੀਂ ਬਾਹਰਲੀ ਕੰਟਰੀ ਦੇ ਵਿੱਚ ਜਾਓ, ਜੇ ਕਿਤੇ ਦਰੱਖਤ ਵੀ ਵੱਢਣਾ ਹੋਵੇ, ਪਹਿਲਾਂ ਗੌਰਮੈਂਟ ਤੋਂ ਕਹਿੰਦੇ ਲਿਖਾਉਣਾ ਪੈਂਦਾ, ਆਗਿਆ ਲੈਣੀ ਪੈਂਦੀ। ਜੇ ਇੱਕ ਦਰੱਖਤ ਵੱਢੂਗੇ, ਦੋ ਲਾਉਣੇ ਪੈਣਗੇ ਤੁਹਾਨੂੰ। ਉਹ ਕਿੰਨਾ ਆਪਣਾ ਸਾਂਭ ਕੇ ਰੱਖਦੇ, ਸਾਡੇ ਜਿਹਦਾ ਦਿਲ ਕਰਦਾ ਵੱਢ ਵੱਢ ਸਿੱਟੀ ਜਾਂਦੇ ਆ। ਜੇ ਵੱਢਦੇ ਆ, ਉਹਨੂੰ ਜ਼ਰੂਰ ਲਾਓ। ਤੇ ਇਹ ਜਿਹੜੇ ਸਾਡੇ ਜੀਆ ਜੰਤ ਆ, ਪਸ਼ੂ, ਜਿਹੜੇ ਪੰਛੀ ਆ, ਤਾਂ ਇਹ ਵੀ ਆਪਣੇ ਬੱਚੇ ਪਾਲ ਸਕਣ ਜੀ। ਤੇ ਦੂਸਰੇ ਨੰਬਰ 'ਤੇ ਜਿਹੜੀ ਮੈਂ ਮੇਨ ਗੱਲ ਕਹਿਣੀ ਸੀ, ਉਹ ਹੈ ਤੇ ਪਰਮਾਤਮਾ, ਚਾਹੇ ਕੋਈ ਅੱਲਾ ਨੂੰ ਮੰਨਦਾ, ਚਾਹੇ ਕੋਈ ਵਾਹਿਗੁਰੂ, ਚਾਹੇ ਕਿਸੇ ਵੀ ਪੀਰ ਪੈਗੰਬਰ ਨੂੰ ਕੋਈ ਵੀ ਮੰਨਦਾ, ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਖਾਣ ਪੀਣ ਤੋਂ ਵੀ ਪਹਿਲਾਂ ਉਹਨੂੰ ਯਾਦ ਕਰਿਆ ਕਰੋ, ਜਿਸ ਮਾਲਕ ਨੇ ਤੁਹਾਨੂੰ ਸੁੱਤੇ ਪਿਆਂ ਦੀ ਵੀ ਤੁਹਾਡੀ ਰਕਸ਼ਾ ਕਰਦਾ ਹੈ। ਤੇ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ ਸਵੇਰ ਨੂੰ ਉੱਠਣਾ ਜਾਂ ਨਹੀਂ ਉੱਠਣਾ।
ਉਹਨੇ ਸਾਡੇ ਸਰੀਰ ਲਈ ਪਹਿਨਣ ਲਈ ਕੱਪੜੇ ਦਾ ਵੀ ਇੰਤਜ਼ਾਮ ਕੀਤਾ ਤੇ ਸਾਡੇ ਢਿੱਡ ਲਈ ਵੀ ਉਹਨੇ ਖਾਣ ਦੇ ਜਿਹੜੇ ਭੰਡਾਰਿਆਂ ਦਾ ਉਹ ਵੀ ਇੰਤਜ਼ਾਮ ਕੀਤਾ ਸਾਰੀ ਦੁਨੀਆ ਲਈ। ਤੇ ਉਹਨੂੰ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਵੀ ਇਹ ਨਾ ਕਿਹਾ ਕਰੋ ਵੀ ਸਾਡਾ ਟਾਈਮ ਹੀ ਨਹੀਂ ਲੱਗਦਾ। ਪਰ ਉਹਦੇ ਲਈ ਜੇ ਤੁਸੀਂ ਟਾਈਮ ਚਾਹੇ ਅੱਧਾ ਘੰਟਾ ਕੱਢੋ, ਕੱਢੋ ਜ਼ਰੂਰ। ਉਹਦਾ ਸ਼ੁਕਰਾਨਾ ਕਰੋ ਉਸ ਮਾਲਕ ਦਾ, ਜਿਹਦੀ ਬਦੌਲਤ ਇਹ ਸਾਰੀ ਦੁਨੀਆ ਭੰਡਾਰ ਛਕਦੀ ਆ, ਅੰਨ ਪਾਣੀ ਖਾਂਦੀ ਆ। ਅੰਮ੍ਰਿਤ ਵੇਲੇ ਤੇ ਕਿਸੇ ਨੂੰ ਵੀ, ਚਾਹੇ ਤੁਸੀਂ ਸਫ਼ਰ ਦੇ ਵਿੱਚ, ਤੁਹਾਡਾ ਕੰਮ ਜ਼ਿਆਦੇ ਆ, ਗੱਡੀ ਦੇ ਵਿੱਚ ਵੀ ਜਾਂਦੇ, ਕਦੇ ਸਫ਼ਰ ਦੇ ਵਿੱਚ ਵੀ ਜਾਂਦੇ ਆ, ਤੇ ਉਹਨੂੰ ਜ਼ਰੂਰ ਯਾਦ ਕਰਿਆ ਕਰੋ। ਤੇ ਨਿਤਨੇਮ ਆਪਣਾ ਲਾਜ਼ਮੀ ਰੱਖੋ, ਬਹੁਤਾ ਨਹੀਂ ਤਾਂ ਥੋੜ੍ਹਾ ਜ਼ਰੂਰ ਕਰੋ, ਸ਼ੁਕਰਾਨਾ ਕਰਿਆ ਕਰੋ ਉਸ ਮਾਲਕ ਦਾ ਜੀ। ਸੋ ਆਪਾਂ ਕੋਸ਼ਿਸ਼ ਕਰੀਏ ਬਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ, ਲਖਿਆ ਆਨੰਦ ਦੇ ਵਿੱਚ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।